ने दो गुड मोर्निंग हो आ गया पार्सल मैं ऑनलाइन दो चीजल मेरा पुत उठ के पार्सल खोलूगा तो मेरे पुतलू ना पार्सल पार्सल ओपन करने बहुत बहुत ज्यादा पसंद नेता नहीं ने आया खुद अच्छा इक को ਦਿੱਤਾ ਹੈ ਦਿਖਾਇ ਤੈਨਾਂ ਹੋਏ ਸੀਗੇ ਤੇ ਜੇ ਕੋਈ ਆ ਚਲੋ ਕੋਈ ਨਹੀਂ ਵੈਸੇ ਤੈਨਾਂ ਦਿਖਾਇ ਸੀ ਅਸੀਂ ਤਿੰਨ ਦੇ ਟੋਟਰ ਕੀਤਾ ਉਹਨਾਂ ਨੇ ਇੱਕੋ ਹੀ ਭੇਜਿਆ ਮੈਂ ਪੁੱਤ ਨੂੰ ਕਿਹਾ ਸੀ ਨਾ ਜਦੋਂ ਪਾਰਸਲ ਆਰਡਰ ਕੀਤਾ ਸੀ ਮੈਂ ਕਿਹਾ ਦੋ ਮੇਰੇ ਆ ਇੱਕ ਤੇਰਾ ਤੇ ਜੇ ਨਿਕਲੇ ਹੀ ਇੱਕਾ ਤੋ ਕੀ ਪਤਾ ਕੀ ਆ ਆਪਣੇ ਆ ਏਸੀ ਦਾ ਸਿਰਫ ਰਿਮੋਟ ਹੀ ਦਿੱਤਾ ਇਹਦੇ ਨਾਲ ਕਵਰ ਜਣੀ ਦਿੱਤਾ ਜਿਹੜਾ ਪਹਿਲਾ ਰਿਮੋਟ ਸੀ ਨਾ ਉਹਦੇ ਨਾਲ ਇੱਕ ਐ ਪੋਕਟ ਜੀ ਦਿੱਤੀ ਹੋਈ ਸੀ ਐਵੇਂ ਦੀ ਕਵਰ ਜਿਆ ਉਹਦੇ ਵਿੱਚ ਪਾ ਲਾਂਦੇ ਹੁੰਦੇ ਸੀ

ਸੌਰੀ ਮੈਂ ਤਾਂ ਬੈਸੇ ਗੱਲ ਕੀਤੀ ਇਧਰੋਂ ਨਹੀਂ ਫਟਣਾ ਤੇਰਾ ਇਹ ਟੇਪ ਲੱਗੀ ਹੋਈ ਹੈ ਨਾ ਤੇ ਮਜ਼ਬੂਤ ਹੋਇਆ ਹੋਇਆ ਟੇਪ ਨਾਲ ਇਧਰੋਂ ਐ ਇਧਰੋਂ ਫੜ ਲੈ ਇਧਰੋਂ ਇਹਨੂੰ ਫਟ ਜੂਗਾ ਇਧਰੋਂ ਐ ਕਰਕੇ ਫਟ ਜੂਗਾ ਰੱਖ ਰਿਹਾ ਕੋਈ ਬੱਚਾ ਚੱਕ ਲੈਨੇ ਰੱਖ ਦੇ ਰੱਖ ਲੈ

ਇਹका ਆ ਇਥੇ ਟੇਪ ਵੀ ਲੱਗੀ ਆ ਆ ਵਾਲੀ ਆਉਤੋ ਜੇ ਵੀ ਜੀ ਤਾਰ ਕੇ ਲਾ ਦਾਂਗੇ ਤੇ ਇਹ ਜੀ ਆ ਕੱਟ ਕੇ ਕਿਲੀ ਦੇ ਟੰਗਣਾ ਇਥੋਂ ਕਿਲੀ ਤੋਂ ਵੀ ਟੰਗਿਆ ਜਾਣਾ ਹੈ ਇਧਰੇ ਪਾਸੇ ਤਾਂ ਦਿਖੋ ਨਹੀਂ ਆ ਦੇਖੋ ਹੈ ਕਿਲੀ ਦੇ ਟੰਗਣ ਦਾ ਵੀ ਸਿਸਟਮ ਦਿਖਾਇਆ ਆ ਪ੍ਰੋਕਟ ਜੀ ਮੰਗਾਈਆ ਇਹਦੇ ਚ ਮੈਂ ਇਥੇ ਟੰਗੂਗੀ ਟੰਗ ਕੇ ਸੀ ਦਾ ਰਿਮੋਟ ਵਗੈਰਾ ਜਾਂ ਹੋਰ ਕੋਈ ਜੋਤ ਦੀ ਕੋਈ ਚੀਜ਼ ਛੂ ਚੋ ਟੰਗੀ ਜਾਊਗੀ ਮੇਰਾ ਮੇਰਾ ਹੈ ਤੇਰਾ ਹੋਇਆ ਤੂੰ ਲੈ ਲੈ ਮੈਂ ਹੋਰ ਮੰਗਾ ਲਨੀ ਆ ਦੋਂ ਗਾਇ ਸੈਨ ਮੰਗਾਏ ਸੀਗੇ ਉਹਨਾਂ ਨੇ ਤਿੰਨ ਦਿਖਾਏ ਸੀਗੇ ਉਹ ਤਾਂ ਤਿੰਨ ਪੀਸ ਦਿਖਾਏ ਹੋਏ ਸੀਗੇ ਲਿਖਿਆ ਵੀ ਸੀ ਤਿੰਨ ਪੀਸ ਆਇਆ ਇੱਕ ਹੀ ਚਲ ਕੋਈ ਗੱਲ ਨਹੀਂ ਅੱਗੇ ਵੀਰਾਂ ਨੇ ਮੇਰੇ ਸ਼ੋਲੇ ਨੇ ਕਈ ਵਾਰ ਚੂਨਾ ਲਾਇਆ ਮੈਨੂੰ ਕੰਨੀ ਵਾਰ ਚੂਨਾ ਲਾਇਆ ਚੂਨਾ ਇਹਨੇ ਮੈਨੂੰ ਤਿੰਨ ਵਾਰ ਲਾਇਆ ਤਿੰਨ ਵਾਰ ਆਨਲਾਈਨ ਮੈਂ ਪੇਮੈਂਟ ਕਰਤੀ ਸੀਗੀ ਤੇ ਇੱਕ ਵਾਰ ਸੂਟ ਕੀਤਾ ਸੀਗਾ ਦੋ ਵਾਰ ਹੋਰ ਸਮਾਨ ਕੀਤਾ ਸੀ ਉਹ ਸਮਾਨ ਇਹ ਨਹੀਂ ਦਿੱਤਾ ਨਾ ਪੈਸੇ ਮੋੜੇ ਨਾ ਸਮਾਨ ਦਿੱਤਾ ਇਹਨਾਂ ਨੇ ਹੁਣ ਇਹਦੀ ਕੈਸ਼ ਪੇਮੈਂਟ ਕੀਤੀ ਆ ਹੁਣ ਮੈਂ ਕੈਸ਼ ਹੀ ਕਰਦੀ ਆ ਮੈਂ ਕਿਊਟ ਹੈ ਕਿੰਨਾ ਕਿਊਟ ਆ ਇਨਤਾ ਦੋ ਨਹੀਂ ਹਜਰੀ ਤਾਰਨਾ ਬਾਅਦ ਉਤਾਰਾਂਗੇ ਆਏ ਕਰਕੇ ਟੰਗ ਕੇ ਆ ਰਿਹਾ ਕੀ ਲੀਆਲੀ ਬਣਾਈ ਹੈ ਨਾ ਆਏ ਟੰਗ ਕੇ ਫਿਰ ਇਹਦੇ ਵਿੱਚ ਜੋ ਮਰਜੀ ਸਮਾਨ ਪਾ ਸਕਦੇ ਹੋ ਓਏ ਦੋਨੇ ਗੋਏ ਸੇਮ ਸੇਮ ਲੱਗਣ ਲੱਗੇ ਦੇਖੀ ਸੇਮ ਸੇਮ ਲੱਗਣ ਲੱਗੇ ਕਮੇਟੇ ਨੇ ਲੱਗਾਂ ਆਕੀ ਬੜਾਈ ਹਲਕਾ ਬਹੁਤ ਸੋਹਣਾ ਪਾਕਟ ਰੁਕੀ ਪੁੱਤਰ ਜੀ ਬਲੌਗ 'ਚ ਦਿਖਾਦੀ ਐ ਇਹਦੀ ਪਾਕਟ ਕਾਫੀ ਵੱਡੀ ਆ ਵੈਸੇ ਉਹਦੇ ਤੇ ਤਾਂ ਦੇਖਣ ਨੂੰ ਛੋਟਾ ਲੱਗਦਾ ਚ ਕਾਫੀ ਸਮਾਨ ਆਜੂਗਾ ਇੱਕ ਮਿੰਟ ਇਹ ਸਿੱਧਰ ਮੋੜ ਪਰ ਕੇ ਦੇਖੀਏ ਸਿੱਧਾ ਕਰੀ ਓਏ ਰਿਮੋਟ ਦਾ ਜਮਾ ਹੀ ਹੋ ਗਿਆ ਏਸੀ ਦਾ ਕੀ ਟੀਵੀ ਦੇ ਵੀ ਦੋ ਰਿਮੋਟ ਪੈ ਸਕਦੇ ਨੇ ਇੱਕ ਅੱਧਾ ਹੋਰ ਪੈਣ ਪਰਸੈਂਟ ਜਿੱਦਾਂ ਕੰਗੇ-ਕੁੰਗੇ ਪਾਉਣੇ ਨੇ ਨਾ ਜਿੱਦਾਂ ਕੰਗੇ ਲੱਭਦੇ ਨਹੀਂ ਹੁੰਦੇ ਆਪਾਂ ਰੱਖ ਕੇ ਭੁੱਲ ਭੁੱਲ ਜਾਂਦੇ ਆ ਕੰਗੇ-ਕੁੰਗੇ ਟੰਗੜੇ ਨੇ ਉਹ ਵੀ ਆਪਾਂ ਇਹਦੇ 'ਚ ਟੰਗ ਸਕਦੇ ਆ इस चीज़ ने ये मंगवाया मैं, लो जी, ले लो। मैं तेरा छाड़ा, मैं तेरा छाड़ा, चमांक लो दुआ, तो मैं, आ मैं। ये आप... तेरा हो तेरा हो तू ले ला। चल बोल, बोलो, मेरा सामान लाके थे लोग होएंगा? मैं तेरा खुदा, लो दुआ, तो आ मैं, हो गया मैं ए जाने को निकाल ਹੋਰ ਵੀ ਹੈ ਮੇਰੇ ਬੋਰ ਡਿਜ਼ਾਈਨਾਂ ਦੇ ਨੇ ਬੋਰ ਡਿਜ਼ਾਈਨਾਂ ਦੇ ਫਿਰ ਮੈਂ ਦਿਖਾਉਣੀ ਆ ਬੋਰ ਡਿਜ਼ਾਈਨਾਂ ਦੇ ਜੇ ਹੋਰ ਕੋਈ ਜਿਆਦਾ ਪਸੰਦ ਆ ਗਿਆ ਤਾਂ ਉਹ ਮੰਗਾ ਲਾਣੀ ਆ ਨਹੀਂ ਫਿਰ ਜੇ ਨਾ ਪਸੰਦ ਆਏ ਤੂੰ ਇਹ ਰੱਖ ਲਈ ਫਿਰ ਮੈਂ ਹੋਰ ਮੰਗਾ ਲਾਣੀ ਆ ਠੀਕ ਆ ਸਵਾਰ ਨੂੰ ਕੱਲੀ ਲੱਗੀ ਹੋਈ ਐ ਨਾ ਇਹ ਵੀ ਗੂ ਖਰਾਬ ਹੋ ਜਾਣੀ ਆ ਆ ਚਪਕਾਤਾ ਜੋਤ ਨੇ ਆ ਦੇਖੋ ਪਿੱਛੇ ਟੇਪ ਲੱਗੀ ਹੋਈ ਸੀ ਨਾ ਤੇ ਚੇਪੀ ਜੀ ਵੀ ਲੱਗੀ ਹੁੰਦੀ ਆ ਤੇ ਆਹੋ ਜੇ ਚੇਪੀ ਖਰਾਬ ਹੋ ਜਾਊ ਕੀਲੀ ਕੱਢਣ ਨੂੰ ਵੀ ਇਹ ਸਿਸਟਮ ਦਿੱਤਾ ਹੋਇਆ ਆ

ਕੀ ਹੁੰਦਾ ਪਤਾ ਨਹੀਂ ਕੋ ਤੁਝੇ ਅੱਜ ਹੰਦੇ ਕੀ ਹੁੰਦਾ ਪੈਂਗੂ ਨਹੀਂ ਆ ਅੱਛਾ ਠੰਡ ਚ ਹੁੰਦਾ ਪੈਂਕੂ ਪੈਂਕੂ ਹੀ ਦੀ ਹੁੰਦਾ ਪੈਂਗੂ ਪੈਂਗੂ ਹੀ ਨਾ ਹਾਂ ਸੰਤਾ ਪਤਾ ਇਨਾ ਕੋ ਦੰਦਾ ਚੱਟ ਬੁੱਦੀ ਵੀ ਬਰਫ ਚ ਰਹਿਣਾ ਵਾਲਾ ਜਾਨਵਰ ਹੈ ਹੈਲੋ ਗਾਇਜ਼ ਮੈਂ ਤੁਹਾਡੇ ਜੋਤ ਯੂ نو ਲਾਈਕ

आते हैं उसके बाद देखो मैं आगे दम के जी मैं नीचे रख के खाना उठना फन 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 मैं प्याज भी खाना है नु प्याज कोदा कोदा कुनी रखता कोदा कुनी रखता मैं प्याज कच्चा प्याज भी खाना है कच्चा प्याज खाते ना

I'm just नून ना बच्चे वाला नून है नून ना अन्ना देती है बच्चे बच्चे ना आवज़ नून बहुत खांडी है मतलब